Candidates ਵਾਸਤੇ ਇੰਨੀ ਲੰਬੀ ਜਿਹੜੀ ਕੈਂਪੇਨਿੰਗ ਹੈ ਜਾਂ ਇੰਨੀ ਲੰਬੀ ਇਲੈਕਸ਼ਨ ਚਲਾਣੀ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਹੈ। ਤੇ ਇਹ ਜਿਹੜੀਆਂ ਕਰਪਟ ਜਮਾਤਾਂ ਨੇ, ਜਿਸ ਤਰ੍ਹਾਂ ਆਪ ਦੇ ਹੁਣੇ ਤੁਸੀਂ ਵੇਖਿਆ ਹੀ ਹੈ ਕਿੰਨੇ ਵੱਡੇ ਪੈਮਾਨੇ ਤੇ ਮਾਈਨਿੰਗ ਦੇ ਵਿੱਚ ਸ਼ਰਾਬ ਦੇ ਘੁਟਾਲੇ ਹੋ ਰਹੇ ਨੇ, ਇਹਨਾਂ ਕੋਲ ਬੜੇ ਪੈਸੇ ਹੈ, ਇਹ ਤੇ ਢਾਈ ਮਹੀਨੇ ਕੈਂਪੇਨ ਚਲਾ ਸਕਦੇ। ਜਾਂ ਭਾਜਪਾ ਜਿਹੜੀ ਜਿਹੜੀ ਹੁਣੇ ਇਲੈਕਟਰਲ ਬੌਂਡਸ ਦੇ ਜ਼ਰੀਏ ਹਜ਼ਾਰਾਂ ਕਰੋੜਾਂ ਰੁਪਏ ਇਹਨਾਂ ਇਕੱਠੇ ਕੀਤੇ ਨੇ। ਇਹ ਦੋ ਪਾਰਟੀਆਂ ਤੇ ਇਹੋ ਜਿਹੀਆਂ ਨੇ ਜਿਹੜੀਆਂ ਲੰਬੀ ਕੈਂਪੇਨ ਚਲਾ ਸਕਦੀਆਂ। ਸਾਡੀਆਂ ਪਾਰਟੀਆਂ ਇੰਨਾ ਚਿਰ ਲੰਬੀ ਕੈਂਪੇਨ ਨਹੀਂ ਚਲਾ ਸਕਦੀਆਂ। ਤਾਂ ਇਸ ਗੱਲ ਕਾਰਨ ਅਸੀਂ ਅਜੇ ਚੰਦ ਦਿਨ ਬਾਅਦ ਕੈਂਡੀਡੇਟ ਦੇਵਾਂਗੇ, ਬਟ ਮੈਨੂੰ ਪੂਰਨ ਆਸ ਹੈ Punjab ਦੇ ਜਿਸ ਕਿਸਮ ਦੇ ਹਾਲਾਤ ਨੇ, ਨਾ ਤੇ ਇੱਥੇ ਐਤਕੀ ਭਾਜਪਾ ਨੂੰ ਵੋਟ ਪਏ ਤੇ ਨਾ ਆਮ ਨੂੰ ਪਏ। ਤੋ ਇਸ ਗੱਲ ਕਾਰਨ, ਕਿਉਂਕਿ ਮੈਂ ਤਾਂ ਕਹਿ ਰਿਹਾ ਕਿ ਜੋ Narendra Modi ਸੈਂਟਰ 'ਚ ਕਰ ਰਹੇ, ਵਿਸ਼ੇਸ਼ ਤੌਰ Punjab ਦੇ ਇੰਟਰਸਟ ਦੇ ਖਿਲਾਫ ਤੇ ਕਿਸਾਨੀ ਦੇ ਇੰਟਰਸਟ ਦੇ ਖਿਲਾਫ, Bhagwant Mann ਲਗਾਤਾਰ ਪਿਛਲੇ ਦੋ ਸਾਲ 'ਚ ਇਹਨੇ ਸੈਂਟਰ ਦੀ ਡਾਇਰੈਕਸ਼ਨਸ ਤੇ Punjab 'ਚ ਕੰਮ ਕੀਤਾ। ਜੋ ਅੱਜ ਸਾਡੇ ਕਿਸਾਨ ਵੀਰਾਂ ਨਾਲ ਬਾਰਡਰਾਂ ਤੇ ਤਿੰਨ ਸੌ ਤੋਂ ਵੱਧ ਲੀਥਲ ਵੈਪਨਸ ਨਾਲ ਫੱਟੜ ਪਏ ਨੇ ਸਾਡੇ ਕਿਸਾਨ। ਇੱਕ ਸਾਡੇ ਨੌਜਵਾਨ ਬੱਚੇ ਦੀ ਗੋਲੀ ਮਾਰ ਕੇ ਸ਼ਹਾਦਤ ਕਰ ਦਿੱਤੀ ਗਈ ਹੈ। ਛੇ ਸੱਤ ਹੋਰ ਉੱਥੇ ਵੇਰੀਅਸ ਕਾਰਨ, ਜਿਸ ਤਰ੍ਹਾਂ ਅੱਜ ਹੀ ਜਿਸ ਘਰ 'ਚ ਮੈਂ ਇੱਥੇ ਆਇਆ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕੇ, ਉਹ ਵੀ ਸਾਡਾ ਵੀਰ ਜਿਹੜਾ ਸੀ Tear Gas ਜਿਹੜੇ ਸ਼ੈਲਜ਼ ਨੇ ਉਹਦੀ ਗੈਸ ਦਾ ਸ਼ਿਕਾਰ ਹੋਇਆ। ਨਾ ਸਾਡੇ ਕਿਸਾਨ ਵੀਰਾਂ ਨੂੰ ਜਿਹੜੇ ਵਾਪਸ ਲਏ ਸੀ ਕਾਲੇ ਕਾਨੂੰਨ, ਉਹਨਾਂ ਨੂੰ ਇਹਨੇ ਅੱਜ ਦੇ ਦਿਨ ਤੱਕ ਜਿਹੜਾ ਪ੍ਰੋਮਿਸ ਕੀਤਾ ਸੀ ਕਿ ਅਸੀਂ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ MSP ਤੁਹਾਨੂੰ ਦੇਵਾਂਗੇ ਸੀ ਟੂ ਪਲੱਸ ਪੰਜਾਹ ਪਰਸੈਂਟ, ਨਾ ਉਹ ਕੀਤਾ ਗਿਆ। ਨਾ ਕਿਸਾਨ ਨੇ ਸੱਤ ਸੌ ਤੋਂ ਵੱਧ ਕਿਸਾਨ ਜਿਹੜਾ ਬਾਰਡਰਾਂ ਤੇ ਜਿਨ੍ਹਾਂ ਦੀ ਮੌਤ ਹੋ ਗਈ ਸੀ ਦਿੱਲੀ ਦੇ ਬਾਰਡਰਾਂ ਤੇ, ਉਹਨਾਂ ਨੂੰ ਕੰਪਨਸੇਟ ਨਹੀਂ ਕੀਤਾ ਗਿਆ, ਕੇਸਿਸ ਵਾਪਸ ਨਹੀਂ ਲਏ ਗਏ। ਅਜੇ ਬੰਦੀ ਸਿੰਘਾਂ ਦੇ, ਅੰਮ੍ਰਿਤਪਾਲ ਸਿੰਘ ਦੇ, ਹੋਰ ਬਹੁਤ ਸਾਰੇ ਇਸ ਕਿਸਮ ਦੇ ਇਸ਼ੂਜ਼ ਨੇ ਜਿਹੜੇ Punjab ਨਾਲ ਜੁੜੇ ਨੇ। ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਤੇ ਇਹਨਾਂ ਨੇ ਜਿਹੜਾ Rural Development Fund ਹੈ ਉਹ ਇਸ ਭਾਜਪਾ ਦੀ ਸਰਕਾਰ ਨੇ ਰੋਕਿਆ, ਜਿਸ ਕਾਰਨ ਸਾਰੇ Punjab ਦੇ ਪੇਂਡੂ ਸੜਕਾਂ ਸਾਡੀਆਂ, ਸਾਡੇ ਪੁਲ, ਸਾਡੀਆਂ ਪੁਲੀਆਂ, ਸਾਡੇ ਪੰਚਾਇਤਾਂ ਦੇ ਕੰਮ, ਸਾਡੇ ਸਟੇਡੀਅਮਸ ਦੇ ਕੰਮ, ਸਾਡੇ ਛੱਪੜਾਂ ਦੇ ਕੰਮ ਸਾਰੇ ਬਿਲਕੁਲ ਬੰਦ ਪਏ ਨੇ। ਗਿਆਰਾਂ ਹਜ਼ਾਰ ਕਰੋੜ ਦੀ ਸੈਂਟਰ ਦੀ ਪਿਛਲੇ ਸਾਲ ਦੀ ਗ੍ਰਾਂਟ ਚੋਂ ਸੱਤ ਹਜ਼ਾਰ ਕਰੋੜ ਰੁਪਈਆ ਵਾਪਸ ਚਲਾ ਗਿਆ, ਕਿਉਂਕਿ ਗਵਰਨਮੈਂਟ ਆਫ Punjab ਦੇ ਕੋਲ ਮੈਚਿੰਗ ਗ੍ਰਾਂਟ ਪੈਸੇ ਪਾਉਣ ਦੀ, ਕਿਉਂਕਿ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਨੇ ਕਿਸੇ ਵਿੱਚ ਸੱਠ ਚਾਲੀ ਦੀ ਰੇਸ਼ੋ, ਚਾਲੀ ਪਰਸੈਂਟ ਗਵਰਨਮੈਂਟ ਨੂੰ ਪਾਉਣਾ ਪੈਂਦਾ, ਕਿਤੇ ਸੱਤਰ ਤੀਹ ਵਾਲੀਆਂ ਕੋ ਅੱਸੀ ਵੀਹ ਵਾਲੀਆਂ। ਪੈਸੇ ਨਾ ਹੋਣ ਕਾਰਨ ਸੱਤ ਹਜ਼ਾਰ ਕਰੋੜ ਰੁਪਈਆ ਵਾਪਸ ਚਲਾ ਗਿਆ। ਸੋ ਇਹ ਅੱਜ ਜਿਸ ਕਿਸਮ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਦੇ ਮੁਤਾਬਕ ਮੈਂ ਸਮਝਦਾ ਕਿ ਆ ਇੱਥੇ ਜਿਸ ਤਰ੍ਹਾਂ ਪਿਛਲੀ ਦੋ ਪਾਰਲੀਮੈਂਟ ਦੇ ਵਿੱਚ ਭਾਜਪਾ ਨੂੰ ਕਰਾਰੀ ਹਾਰ Punjab ਦੇ ਵਿੱਚੋਂ ਮਿਲੀ ਹੈ। ਐਤਕੀ ਉਸ ਤੋਂ ਵੀ ਵੱਧ ਸਾਡੀ ਕਿਸਾਨ ਯੂਨੀਅਨਸ ਨੇ ਆਲਰੇਡੀ ਰਾਮਲੀਲਾ ਗਰਾਊਂਡ 'ਚ ਵੀ ਫਤਵਾ ਦੇ ਦਿੱਤਾ ਤੇ ਹੁਣ ਵੀ ਸਾਡੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੇ ਕਹਿ ਦਿੱਤਾ ਕਿ ਭਾਜਪਾ ਨੂੰ ਤਕੜੇ ਹੋ ਕੇ ਜਿੱਥੇ ਵੀ ਇਹ ਜਾਣਗੇ ਪਿੰਡਾਂ ਵਿੱਚ ਇਹਨੂੰ ਅਪੋਜ਼ ਕਰਾਂਗੇ। ਸੋ ਇਹ ਇਹਨਾਂ ਨੂੰ ਡਟ ਕੇ ਵਿਰੋਧਤਾ ਦਾ ਸਾਹਮਣਾ ਕਰਨਾ ਪਏਗਾ।
ਬਾਜਵਾ ਸਾਹਿਬ, Congress ਪਾਰਟੀ ਦੇ ਖਾਤੇ ਜਿਹੜੇ ਫਰੀਜ਼ ਕੀਤੇ ਗਏ ਆ, ਇਹਦਾ ਕੀ ਕਾਰਨ ਕੀ ਆ ਤੇ ਇਹ ਲੱਗਦਾ ਤੁਹਾਨੂੰ ਵੀ ਇਹ ਸ- ਸਾਰਾ ਸਿਆਸੀ ਬਦਲਾਖੋਰੀ ਨੀਤੀ ਨਾਲ ਹੋਣ ਡਿਆ?
ਕੋ ਮੈਂ ਸਮਝਦਾ ਪਚੱਤਰ ਸਾਲਾਂ 'ਚ ਇਹੋ ਜਿਹਾ ਕਦੀ ਕੰਮ ਹੀ ਨਹੀਂ ਹੋਇਆ। Congress ਦੇ ਟੋਟਲ ਫੰਡ ਜਿਹੜੇ ਨੇ ਕੰਪਲੀਟਲੀ ਉਹ ਫਰੀਜ਼ ਕਰ ਦਿੱਤੇ ਗਏ ਨੇ। ਕੱਲ੍ਹ ਹੀ ਰਾਹੁਲ ਗਾਂਧੀ ਜੀ ਨੂੰ ਤੇ ਪਾਰਟੀ ਦੇ ਪ੍ਰੈਜ਼ੀਡੈਂਟ ਖੜਗੇ ਸਾਹਿਬ ਨੂੰ ਮੈਂ ਸੁਣ ਰਿਹਾ ਸੀ, ਜਿਹੜੇ ਕਹਿ ਰਹੇ ਸੀ ਕਿ ਇਸ ਟਾਈਮ ਜੇ ਅਸੀਂ ਕਿਸੇ ਲੀਡਰ ਨੂੰ ਇੱਕ ਸੂਬੇ ਤੋਂ ਦੂਸਰੇ ਸੂਬੇ ਬਾਈ ਏਅਰ ਘੱਲਣਾ, ਉਹਦੇ ਜੋਗੇ ਵੀ ਸਾਡੇ ਕੋਲ ਹੁਣ ਪੈਸੇ ਆ। ਸਾਰਾ ਟੋਟਲ ਪੈਸਾ ਜਿਹੜਾ ਫਰੀਜ਼ ਕੀਤਾ। ਕੱਲ੍ਹ ਉਹਨਾਂ ਨੇ ਅਪੀਲ ਕੀਤੀ ਸਾਰੇ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ, ਵਿਸ਼ੇਸ਼ ਤੌਰ Honourable Supreme Court, Chief Election Commission, ਕਿ ਜੇ ਫ੍ਰੀ ਐਂਡ ਫੇਅਰ ਇਲੈਕਸ਼ਨ, ਆਜ਼ਾਦਾਨਾ ਇਲੈਕਸ਼ਨ ਕਰਾਣੀ ਹੈ, ਜੇ ਤੁਸੀਂ ਹਿੰਦੁਸਤਾਨ ਨੂੰ ਸਹੀ ਮਾਇਨੇ ਡੈਮੋਕ੍ਰੇਸੀ ਕਹਿੰਦੇ ਹੋ, ਤੇ ਸੁਪਰੀਮ ਕੋਰਟ ਨੂੰ ਤੇ ਇਲੈਕਸ਼ਨ ਕਮਿਸ਼ਨ ਨੂੰ ਆਪ ਮੁਦਾਖਲਤ ਕਰਕੇ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਹਿੰਦੁਸਤਾਨ ਦੀ, ਜੇ ਉਹਦੇ ਖਾਤੇ ਤੁਸੀਂ ਫਰੀਜ਼ ਕਰਦੇ ਤੇ ਦੱਸੋ ਇਲੈਕਸ਼ਨਾਂ ਕਿਸ ਇਹਦੇ ਨਾਲ ਤਾਂ ਫਿਰ ਬੈਟਰ ਹੈ ਕਹਿਣ ਅਸੀਂ ਲੜਨੀ ਕਿਸੇ ਨੂੰ ਨਹੀਂ, ਮੋਦੀ ਸਾਹਿਬ ਦੇਣਾ। ਮੇਨ ਆਪੋਜੀਸ਼ਨ ਪਾਰਟੀ ਦਾ ਜੇ ਖਾਤੇ ਹੀ ਤੁਸੀਂ ਫਰੀਜ਼ ਕਰਦੇ ਨੇ, ਇਹਦਾ ਮਤਲਬ ਹੁੰਦਾ ਚੰਗੇ ਭਲੇ ਬੰਦੇ ਦੀਆਂ ਬਾਹਾਂ ਤੇ ਲੱਤਾਂ ਰੱਸੇ ਨਾਲ ਬੰਨ੍ਹ ਲੈਣੀਆਂ ਤੇ ਫੇਰ ਕਹਿਣਾ ਆ ਮੈਦਾਨ 'ਚ ਆ ਕੇ ਪਿੰਡ ਦੇ ਵਿੱਚ ਜਿਹੜਾ ਘੋਲ ਦਾ ਦੰਗਲ ਸ਼ੁਰੂ ਹੋਣ ਲੱਗਾ, ਉਹਦੇ ਵਿੱਚ ਹਿੱਸਾ ਲਓ ਜੀ। ਜਿਸ ਭਲਵਾਨ ਦੇ ਪੈਰ ਤੇ ਜਿਹਦੀਆਂ ਬਾਹਾਂ ਨੇ ਪਿਛਲੇ ਬੰਨੇ ਬੰਨ੍ਹ ਲਓ ਤਾਂ ਮਗਰੋਂ ਕਹੋ ਕਿ ਘੋਲ ਘੁਲੇਗਾ ਕੀ ਜੀ? ਤੋ ਇਸ ਤਰ੍ਹਾਂ ਹੀ ਇਹ ਸਾਰੀਆਂ ਇਹਦੇ ਵਿੱਚ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੂੰ ਬਰਕਰਾਰ ਰੱਖਣਾ, ਉਹਨੂੰ ਸੇਫਗਾਰਡ ਰੱਖਣਾ ਸਾਡੇ ਆਨਰੇਬਲ ਕੋਰਟਸ ਦਾ ਕੰਮ ਹੈ, ਸਾਡੀ ਚੀਫ ਇਲੈਕਸ਼ਨ ਕਮਿਸ਼ਨ ਦਾ ਕੰਮ। ਐਂਡ ਇਹ ਬਹੁਤ ਵੱਡਾ ਕੁਐਸਚਨ ਮਾਰਕ ਹੈ। ਸਾਰੀ ਦੁਨੀਆ ਇਸ ਟਾਈਮ ਵੇਖ ਰਹੀ ਹੈ ਕਿ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਲੋਕਤੰਤਰ ਜਿਹੜੀ ਡੈਮੋਕ੍ਰੇਸੀ ਹੈ, ਉਹਦੇ ਵਿੱਚ ਇੰਸਟੀਟਿਊਸ਼ਨ ਪਰ ਸਾਨੂੰ ਲੈਵਲ ਪਲੇਇੰਗ ਫੀਲਡ ਦਿੰਦੇ ਨੇ ਕਿ ਨਹੀਂ? ਜੇ ਆਪੋਜੀਸ਼ਨ ਪਾਰਟੀ, ਪਹਿਲੇ ਹੀ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਈਵੀਐਮਸ ਤੇ। ਹਰ ਪੋਲੀਟੀਕਲ ਪਾਰਟੀ ਨੇ ਕਿਹਾ ਕਿ ਈਵੀਐਮਸ ਜਿਹੜੀਆਂ ਨੇ ਦੁਨੀਆ ਭਰ ਜਿੰਨਾ ਵੈਸਟਰਨ ਮੁਲਕ ਹੈ, ਅਮਰੀਕਾ ਲਾ ਲਓ ਤੁਸੀਂ, ਕੈਨੇਡਾ ਲਾ ਲਓ, ਆਸਟ੍ਰੇਲੀਆ ਲਾ ਲਓ, ਨਿਊਜ਼ੀਲੈਂਡ ਲੈ ਲਓ, ਸਾਰਾ ਯੂਰਪੀਅਨ ਯੂਨੀਅਨ, ਸਾਰਿਆਂ ਨਾਲੋਂ ਪਹਿਲੇ ਈਵੀਐਮਸ ਦੀਆਂ ਮਸ਼ੀਨਾਂ ਇੱਥੇ ਆਈਆਂ। ਫਿਰ ਉਹਨਾਂ ਨੇ ਜੋ ਵੇਖਿਆ ਕਿ ਮੈਨੀਪੂਲੇਟ ਕੀਤੀਆਂ ਜਾ ਸਕਦੀਆਂ, ਉਹਨਾਂ ਸਾਰਿਆਂ ਨੇ ਬਦਲ ਕੇ ਜਿਹੜਾ ਪੁਰਾਣਾ ਸਾਡਾ ਪਰਚੀ ਦਾ ਸਿਸਟਮ ਬੈਲਟ ਦਾ ਚੱਲਦਾ ਸੀ, ਉਹਦੇ ਤੇ ਚਲ ਗਏ। ਅਸੀਂ ਕਹਿ ਰਹੇ ਹਾਂ ਕਿ ਜਾਂ ਤੇ ਹੰਡਰਡ ਪਰਸੈਂਟ ਵੀਵੀ ਵੀਵੀ ਪੈਡਸ ਤੇ ਲਾ ਦਿਓ ਕਿ ਜਦੋਂ ਤੁਸੀਂ ਵੋਟ ਪਾਓ, ਹਰ ਵੋਟਰ ਨੂੰ ਨਾਲ ਹੀ ਪਰਚੀ ਮਿਲੇ ਕਿ ਕਿਹੜੇ ਚੋਣ ਨਿਸ਼ਾਨ ਤੇ ਤੁਸੀਂ ਵੋਟ, ਉਹਦੀ ਪਰਚੀ ਨਿਕਲਦੀ। ਜਿਸ ਤਰ੍ਹਾਂ ਵੇਇੰਗ ਮਸ਼ੀਨ ਤੇ, ਭਾਰ ਤੋਲਣ ਵਾਲੀ ਮਸ਼ੀਨ ਤੇ ਆਪਾਂ ਜਦੋਂ ਚੜ੍ਹਨੇ ਤੇ ਅੰਦਰੋਂ ਇੱਕ ਟਿਕਟ ਨਿਕਲਦੀ ਹੈ ਤੇ ਇੰਨਾ ਵਜ਼ਨ ਹੈ ਤੁਹਾਡਾ। ਇਸ ਤਰ੍ਹਾਂ ਹੀ ਵੀਵੀ ਪੈਡ ਮਸ਼ੀਨ ਜਿਹੜੀਆਂ ਨੇ ਲੇਟੈਸਟ, ਉਹਦੇ 'ਚ ਇਹ ਹੈ ਕਿ ਵੋਟ ਪਾਓਗੇ, ਪਰਚੀ ਨਿਕਲੇਗੀ।